ਮੈਂ ਕੱਲਾ ਜਣਾ ਬੋਲੂੰਗਾ, ਮੈਂ ਹੀ ਆ ਪਤਾ ਕਿ ਫਿਰ ਸਮਝ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਤੇ ਅੱਜ ਆ ਗਾਂ ਇੱਕ ਰਿਪੀਟਰ ਹੀ ਕਾਫੀ ਸਮੇਂ ਤੋਂ, ਲੰਮੇ ਸਮੇਂ ਤੋਂ ਚੱਲਦਾ ਆਉਣ ਡਿਆ ਇਹ ਕੰਮ ਇਹਦਾ ਟੀਕਿਆਂ ਟੂਕਿਆਂ ਦਾ। ਤੇ ਇਹ ਗਾਂ ਅੱਜ ਗੱਭਣ ਹੋਈ ਆ, ਮਤਲਬ ਚੈੱਕ ਪਾਸ ਹੋ ਗਈ ਆ। ਤੇ ਵੀਰ ਭਰਾ ਨੇ ਆਪਣੇ ਨੇ, ਡਾਕਟਰ ਨੇ ਆਪਣੇ ਤੋਂ ਪਹਿਲਾਂ ਚੈੱਕ ਕੀਤੀ ਆ, ਚੈੱਕ ਪਾਸ ਹੋ ਗਈ ਆ, ਤਸੱਲੀ ਹੋ ਗਈ ਆ ਭਰਾ ਦੀ। ਬਾਕੀ ਤੁਹਾਨੂੰ ਵੀਰ ਭਰਾ ਇਹ ਦੱਸ ਦੇਣਗੇ ਜ਼ਰੂਰ ਕਿ ਕਿੰਨਾ ਸਮਾਂ ਹੋ ਗਿਆ ਇਹਨੂੰ ਤੇ ਕਿਵੇਂ ਕੀ ਕੀ ਇਹਦੇ ਨਾਲ ਚੱਲਦਾ ਆਇਆ। ਪਿੰਡ ਮਹਿਮੇ ਚੱਕ ਆ, ਜ਼ਿਲ੍ਹਾ ਗੁਰਦਾਸਪੁਰ ਆ, ਤੇ ਮਹਿਮੇ ਚੱਕ ਵਿੱਚ ਇਹ ਗਾਂ ਵਾ ਜਿਹੜੀ ਰਿਪੀਟਰ ਗੱਭਣ ਹੋਈ ਆ। ਤੁਹਾਨੂੰ ਭਰਾ ਜ਼ਰੂਰ ਗੱਲਬਾਤ ਦੱਸਣਗੇ, ਉਹਨਾਂ ਦੀ ਗੱਲਬਾਤ ਸੁਣਿਓ ਤੇ ਕੀ ਆਂਦੇ ਨੇ ਸਾਡੇ ਬਾਰੇ ਭਰਾ। ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ੍ਰੀ ਅਕਾਲ ਢਿੱਲੋਂ ਸਾਹਿਬ ਜੀ।
ਹਾਂਜੀ ਹਾਂਜੀ ਵੀਰ ਜੀ, ਕਿੰਨਾ ਚਿਰ ਹੋ ਗਿਆ ਦੱਸਿਓ ਮਾੜਾ ਜਿਹਾ।
ਭਾਜੀ ਇਹਨੂੰ ਢਾਈ ਸਾਲ ਸੂਈ ਨੂੰ ਹੋ ਗਏ ਸੀ, ਢਾਈ ਸਾਲ ਹੋ ਗਏ ਪੂਰੇ।
ਢਾਈ ਸਾਲ ਹੋ ਗਏ ਜੀ। ਹਾਂਜੀ,
ਤੇ ਭਾਜੀ ਢਾਈ ਸਾਲ ਤੋਂ ਰਿਪੀਟਰ ਸੀ। ਅਸੀਂ ਦਵਾਈ ਵੀ ਭਰਾਈ ਮੋਕਸੀਵੈਲ, ਗਾਇਨਾਰੀ ਚਲਾਇਆ ਭਾਜੀ, ਗਾਇਨਾਰੀ ਚਲਾਇਆ, ਰਿਸੈਪਟਲ ਪੰਜ ਐਮ ਐਲ ਲਾਉਂਦੇ ਰਹੇ ਤੇ ਦੂਜਾ ਚੂਰੋ ਲਾਉਣ ਵੀ ਲਾਇਆ, ਸਾਰਾ ਕੁਝ ਲਾ ਕੇ ਵੇਖਿਆ, ਦਵਾਈਆਂ ਵੀ ਭਰਾ ਕੇ ਵੇਖ ਲਈਆਂ।
ਠੀਕ ਹੈ ਜੀ। ਸਾਰਾ ਕੁਝ ਦੱਸਿਓ, ਸਾਰਾ ਮੈਡੀਸਨ ਜ਼ਰੂਰ। ਹੂੰ ਹੂੰ ਸਾਰਾ ਕੁਝ ਹੀ ਹੁੰਦਾ ਰਿਹਾ। ਹਾਂ ਹਾਂ
ਬਾਅਦ ਚ ਸਾਨੂੰ ਅਸੀਂ YouTube ਤੇ ਤੁਹਾਡਾ ਚੈਨਲ ਵੇਖਿਆ, ਫਿਰ ਅਸੀਂ ਤੁਹਾਡੇ ਨਾਲ ਕਨੈਕਟ ਕੀਤਾ ਤੇ ਬਾਅਦ ਚ ਤੁਹਾਨੂੰ ਆਖਿਆ ਵੀ ਅਸੀਂ ਆਹ ਇਲਾਜ ਕੀਤਾ ਆ, ਤੇ ਤੁਸੀਂ ਆਖਿਆ ਦਵਾਈ ਭਰਾਉਣ ਦੀ ਲੋੜ ਨਹੀਂ ਆ।
ਅੱਛਾ ਜੀ, ਠੀਕ ਹੈ ਜੀ। ਹਾਂ, ਦੱਸੋ ਸਾਰੀ ਗੱਲ। ਹਾਂ,
ਮੈਂ ਇਦਾਂ ਇੱਕ ਇੱਕ ਮੌਕਾ ਮੈਨੂੰ ਦਿਓ, ਮੈਂ ਇੱਕ ਟੀਕਾ ਭਰ ਕੇ ਵੇਖਣਾ ਹੈ।
ਠੀਕ ਠੀਕ ਹੈ। ਹਾਂ ਹਾਂ ਹਾਂ
ਇੱਕੋ ਦਿਨ ਹੀ ਆਪਾਂ ਇਹਨੂੰ ਦੋ ਟੀਕੇ ਇਕੱਠੇ ਭਰੇ ਆ ਤੇ ਇਹ ਗੱਭਣ ਹੋ ਗਈ ਆ।
ਸਹੀ ਹੈ ਜੀ।
ਅਸੀਂ ਕੱਲ ਡਾਕਟਰ ਆਇਆ ਸੀ, ਉਹਦੇ ਕੋਲ ਚੈੱਕ ਕਰਾਈ ਆ।
ਠੀਕ ਹੈ ਜੀ।
ਅੱਜ ਤੁਸੀਂ ਆਏ ਜੇ ਤਾਂ ਅਸੀਂ ਮਤਲਬ ਵੀਡੀਓ ਬਣਾਉਣਾ ਚਾਹੁੰਦੇ, ਲੋਕਾਂ ਨੂੰ ਦੱਸਣਾ ਚਾਹੁੰਦੇ ਆ ਕਿ ਸਾਨੂੰ ਰਿਜ਼ਲਟ ਬਹੁਤ ਵਧੀਆ ਮਿਲਿਆ ਜੀ।
ਵੇਖੋ ਰਿਜ਼ਲਟ ਮਿਲਿਆ। ਬਾਕੀ ਇਹ ਕਿ ਤਾਂ ਮੈਨੂੰ ਵੀ ਬੜੀ ਖੁਸ਼ੀ ਹੋਈ ਕਿ ਭਰਾ ਮੈਨੂੰ ਇਹ ਇੱਕ ਗੱਲ ਹੈ ਕਿ ਮਤਲਬ ਆਪਾਂ ਇਦਾਂ ਦੇ ਕੰਮ ਕੀਤੇ ਪਹਿਲਾਂ ਵੀ, ਪਰ ਕਈ ਲੋਕ ਮਤਲਬ ਜਦੋਂ ਆਪਣਾ ਟਾਈਮ ਆਉਂਦਾ, ਅੱਜ ਆਪਣਾ ਟਾਈਮ ਹੈ ਖੜਨ ਦਾ ਤੁਹਾਡੇ ਨਾਲ, ਤੁਸੀਂ ਇੱਕ ਠੋਕ ਕੇ ਸਾਰੇ ਭਰਾ ਮੇਰੇ ਖੜੇ ਨੇ।
ਹਾਂਜੀ,
ਤੇ ਬਾਕੀ ਇਹ ਹੈ ਕਿ ਇਹ ਵੀ ਵਧੀਆ ਲੱਗਾ, ਖੁਸ਼ੀ ਹੋਈ ਆ। ਬਾਕੀ ਕਈ ਲੋਕ ਇਹ ਚੀਜ਼ ਤੋਂ ਭੱਜ ਜਾਂਦੇ ਨੇ।
ਨਹੀਂ ਅਸੀਂ ਭਾਜੀ ਅਸੀਂ ਇਹੋ ਸਾਰਿਆਂ ਨੂੰ ਦੱਸਣਾ ਚਾਹੁੰਦੇ ਆ ਕਿ ਜਿਹੜਾ ਵੀ ਕੋਈ ਰਿਪੀਟਰ ਗਾਂ ਨਹੀਂ ਬਣਦੀ, ਇੱਕ ਵਾਰੀ ਢਿੱਲੋਂ ਸਾਹਿਬ ਨਾਲ ਕਨੈਕਟ ਕਰੋ, ਇਹਨਾਂ ਨੂੰ ਸੇਵਾ ਦਾ ਮੌਕਾ ਦਿਓ।
ਹਾਂ ਹਾਂ
ਉੱਦਾਂ ਲੋਕੀ ਵਾਰਾ ਛੱਡਦੇ ਆ ਨਹਿਰ ਤੇ ਸਾਹਮਣੇ ਤੋਂ, ਉਹ ਇਲਾਜ ਕਰੋ ਕਿ ਇਹਨੂੰ ਕੋਈ ਦੁੱਧ ਪੁੱਤ ਮਿਲੂਗਾ।
ਸਹੀ ਗੱਲ ਹੈ, ਨਹੀਂ ਸਹੀ ਹੈ। ਤੇ ਕਿੰਨੀ ਕੁ ਵਾਰੀ ਟੀਕੇ, ਗਿਣਤੀ ਕੋਈ, ਗਿਣਤੀ ਗੁੰਤੀ ਕੋਈ ਗਿਣਤੀ ਅਣਗਿਣਤੀ ਆ।
ਗਿਣਤੀ ਕੋਈ ਨਹੀਂ, ਨਾ ਹੀ ਕੋਈ ਡਾਕਟਰ ਸੱਦਿਆ ਛੱਡਿਆ ਆ। ਤਿੰਨ ਚਾਰ ਡਾਕਟਰ ਮਤਲਬ ਆਉਂਦੇ ਰਹੇ ਆ, ਦੋ ਦੋ ਮਹੀਨੇ ਬਾਅਦ ਟੀਕੇ ਲਾ ਲਾ ਬਦਲ ਬਦਲ ਕੇ, ਦਵਾਈ ਭਰ ਕੇ।
ਹੀਟ ਕਿੰਨੇ ਦਿਨਾਂ ਬਾਅਦ ਆ ਜਾਂਦੀ ਸੀ?
ਹੀਟ ਹਫਤੇ ਬਾਅਦ, ਦਸਾਂ ਦਿਨਾਂ ਬਾਅਦ ਇਦਾਂ ਹੀਟ ਨਹੀਂ ਪ੍ਰੋਪਰ ਸਹੀ ਹੁੰਦੀ।
ਇਦਾਂ ਰਹਿੰਦੀ ਸੀ। ਤੇ ਇੰਨਾ ਕੁਝ ਹੋਣ ਦੇ ਬਾਵਜੂਦ ਮਤਲਬ ਇੰਨੀਆਂ ਹੀ ਦਵਾਈਆਂ ਲੱਗੀਆਂ ਨੇ, ਤੇ ਹੁਣ ਕਿੱਦਾਂ ਬਣ ਗਈ ਫਿਰ ਇਹ?
ਪਤਾ ਨਹੀਂ ਤੁਹਾਡੇ ਹੱਥ 'ਚ ਜਾਦੂ ਹੈ ਇਹ ਤੇ ਇਹ ਤਾਂ ਹੁਣ ਧੰਨਵਾਦ।
ਨਹੀਂ, ਗੱਲ ਇੱਕ ਸੋਚਣ ਵਾਲੀ ਆ, ਆਪਾਂ ਗੱਲ ਇਹ ਗੱਲ ਕਰਨੀ ਆ ਕਿ ਸੋਚਣ ਵਾਲੀ ਆ।
ਨਹੀਂ ਅਸੀਂ ਅਸੀਂ ਢਿੱਲੋਂ ਸਾਹਿਬ ਅਸੀਂ ਤੇ ਤੁਹਾਨੂੰ ਇਹ ਗੱਲ ਕੀਤੀ ਸੀ ਵੀ ਜੇ ਤਾਂ ਮਤਲਬ ਇਹਨੂੰ ਦਵਾਈ ਦੀ ਲੋੜ ਹੈ ਤਾਂ ਦਵਾਈ ਭਰ ਲਓ, ਵੀ ਜਿੱਦਾਂ ਵੀ ਕਰਨਾ।
ਹੂੰ ਹੂੰ
ਤੁਸੀਂ ਆਖਿਆ ਵੀ ਇੱਕ ਵਾਰੀ ਮੇਰੇ ਕੋਲ ਟੀਕਾ ਭਰਾਓ ਤੇ ਫਿਰ ਤੁਸੀਂ ਮੈਨੂੰ ਦੱਸਿਓ। ਉਹ ਤੋਂ ਬਾਅਦ ਵੀਹ ਦਿਨ ਇਹ ਕੱਢ ਗਈ, ਸਾਨੂੰ ਆਸ ਹੋ ਗਈ ਵੀ ਮਤਲਬ ਅੱਗੇ ਤੇ ਪੰਦਰਾਂ ਦਿਨ ਨਹੀਂ ਕੱਢਦੀ, ਸਾਨੂੰ ਉਦੋਂ ਦੀ ਆਸ ਹੋ ਗਈ। ਪਰ ਇਹ ਕਿ ਅਸੀਂ ਸਾਡਾ ਮਨ 'ਚ ਚਾਅ ਸੀ ਵੀ ਅਸੀਂ ਇੱਕ ਵਾਰੀ ਢਿੱਲੋਂ ਸਾਹਿਬ ਨੂੰ ਸੱਦ ਕੇ ਇੱਕ ਵਾਰੀ ਵੀਡੀਓ ਬਣਾਉਣੀ ਆ ਤੇ ਅਸੀਂ ਧੰਨਵਾਦ ਕਰਨਾ ਤੁਹਾਡਾ ਤੇ ਸਪੋਰਟ ਕਰਨੀ ਹੈ।
ਸਿੱਧੇ, ਕਿਉਂਕਿ ਸਪੋਰਟ ਕਰਨ ਦਾ ਫਰਜ਼ ਵੀ ਬਣਦਾ, ਫਰਜ਼ ਬਣਦਾ ਵੀ ਆ।
ਇਸ ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਜੇ,
ਤੇ ਸਪੋਰਟ ਕਰਿਆ ਕਰਨ ਮੇਰੇ ਭਰਾ, ਦੱਸ ਦਿਓ ਕਿ ਜੇ ਸਪੋਰਟ, ਕਈ ਲੋਕ ਸਪੋਰਟ ਨਹੀਂ ਕਰਦੇ, ਕਈ ਕਹਿੰਦੇ ਕਿ ਐਵੇਂ ਹੀ ਆ।
ਫੁੱਲ ਸਪੋਰਟ ਕਰੇ, ਫੁੱਲ ਸਪੋਰਟ ਕਰਿਆ ਕਰਨ ਵੀਰ ਜੀ।
ਵੇਖੋ ਤੁਹਾਡੇ ਤੁਹਾਡਾ ਕੰਮ ਹੋਇਆ, ਰਿਆਲਟੀ ਆ, ਬਿਲਕੁਲ ਸਹੀ ਆ।
ਰਿਐਲਿਟੀ ਹੈ ਭਾਜੀ, ਸਾਡੇ ਕੋਲ ਇੱਕ ਗਾਂ ਨਹੀਂ ਆ, ਸਾਡੇ ਕੋਲ ਵੀਹ ਪੱਚੀ ਡੰਗਰ ਆ। ਆ ਵੇਖੋ ਬਾਕੀ ਉਹ ਪਰਲੇ ਪਾਸੇ ਬੱਝੇ ਆ, ਕੁਝ ਉੱਪਰ ਆ ਸ਼ੈੱਡ 'ਚ ਆ।
ਹੂੰ ਹੂੰ ਉਹ ਕੁਝ ਉੱਪਰ ਵੀ ਬੰਨੇ ਆ ਹਨਾ। ਹਾਂ ਹਾਂ ਸਹੀ ਹੈ।
ਵੀ ਇਹ ਗਾਂ ਰਿਪੀਟਰ ਹੀ ਦੀ ਤਾਂ ਵੀਡੀਓ ਬਣਾਈ ਸੀ, ਬਾਕੀਆਂ ਦੀ ਭਾਜੀ ਕਿਉਂ ਨਹੀਂ ਬਣਾਤੀ? ਹੁਣ ਇੱਕ ਨੂੰ ਟੀਕਾ ਅੱਜ ਭਰਾਉਣ ਲੱਗੇ ਆ, ਉਹ ਦੋ ਮਹੀਨੇ ਬਾਅਦ ਚੈੱਕ ਕਰਾਵਾਂਗੇ ਤੇ ਫੇਰ ਦੱਸਾਂਗੇ।
ਆਹ ਗੱਲ ਕੀਤੀ ਸਿਰੇ ਦੀ।
ਤਰੀਕ ਵੀਰ ਭਰਾ ਨੋਟ ਕਰ ਲਿਓ, ਅੱਜ ਟੀਕਾ ਭਰਾਉਣ ਲੱਗੇ ਗਾਂ ਨੂੰ, ਫਿਰ ਦੋ ਮਹੀਨੇ ਬਾਅਦ ਉਹ ਚੈੱਕ ਕਰਾ ਕੇ ਫੇਰ ਪਾਵਾਂਗੇ।
ਨਹੀਂ ਤੇ ਯਕੀਨ ਕਿੰਨਾ ਕੁ ਭਰਾ ਤੇ ਹੁਣ?
ਬਹੁਤ ਯਕੀਨ ਤੇ ਭਾਜੀ, ਇੱਕ ਸੌ ਦਸ ਪਰਸੈਂਟ ਯਕੀਨ।
ਕੰਮਕਾਰ ਕਿਵੇਂ, ਕੰਮਕਾਰ ਕਿਵੇਂ?
ਕੰਮਕਾਰ ਬਹੁਤ ਵਧੀਆ ਜੀ, ਓਕੇ ਭਾਜੀ।
ਓਕੇ ਲੱਗਦਾ? ਇਹਦੇ ਪਿੱਛੇ ਆਸ਼ੀਰਵਾਦ ਕਿਰਪਾ ਉਹਦੀ ਚਲੋ ਹੋ ਸਕਦੀ ਆ ਕਿ ਜਿਹੜਾ ਇਦਾਂ ਬਣਾਈ ਬਣੂਈ ਜਾਂਦਾ ਸਾਡੇ ਕੋਲ।
ਇਹ ਰੱਬ ਦੀ ਮਰਜ਼ੀ, ਕੋਈ ਢਿੱਲੋਂ ਸਾਹਿਬ ਕੋਈ ਰੱਬ ਨੇ ਤੁਹਾਨੂੰ ਭੇਜਿਆ ਆ।
ਉੱਦਾਂ ਤੁਸੀਂ ਵੀਡੀਓ ਹੋਰ ਵੀ ਮੇਰੀਆਂ ਵੇਂਹਦੇ ਹੋ, ਅੱਜ ਆਪਣੇ ਘਰ ਦੇ ਵਿੱਚ ਬਣ ਗਈ ਹੈ ਤੇ ਕਿਵੇਂ ਲੱਗਾ ਫਿਰ?
ਹਾਂਜੀ, ਬਹੁਤ ਖੁਸ਼ੀ ਹੋਈ ਭਾਜੀ। ਅਸੀਂ ਆਪਣਾ ਚੈੱਕ, ਸਾਨੂੰ ਆਸ ਸੀ ਅਸੀਂ ਇੱਕ ਦਿਨ ਸੱਦਣਾ ਸੀ ਤੁਹਾਨੂੰ ਵੀ ਇੱਕ ਦਿਨ ਚੈੱਕ ਕਰਾ ਕੇ ਅਸੀਂ ਸਪੋਰਟ ਕਰਨੀ ਸੀ ਤੁਹਾਡੀ।
ਉਹਦੇ ਠੀਕ ਹੈ। ਨਹੀਂ ਹੂੰ ਨਹੀਂ ਬੜੀ ਗੱਡ ਕੇ ਸਪੋਰਟ ਕੀਤੀ ਹੈ ਵੀਰ ਨੇ ਤੇ ਐਦਾਂ ਹੀ ਮਤਲਬ ਚੜ੍ਹਦੀ ਕਲਾ 'ਚ।
ਹਾਂਜੀ, ਠੀਕ ਹੈ ਭਾਈ,
ਬਾਕੀ ਕੰਮ ਕਾਰ ਓਕੇ ਨਾ ਭਰਾ ਦਾ?
ਓਕੇ ਭਾਈ। ਸਾਰੇ ਜਣੇ ਚੈਨਲ ਨੂੰ ਸਬਸਕ੍ਰਾਈਬ ਕਰੋ, ਸ਼ੇਅਰ ਕਰੋ, ਲਾਈਕ ਕਰੋ।
ਇੱਕ ਵਾਰੀ ਮਾੜਾ ਜਿਹਾ ਨਾਂ ਤੇ ਪਿੰਡ ਜਾਂਦੇ ਜਾਂਦੇ ਜ਼ਰੂਰ ਦੱਸ ਦਿਓ।
ਨਾ ਭਾਜੀ ਅਤਿੰਦਰਪਾਲ ਸਿੰਘ ਪਾਲੀ ਜੀ, ਮਹਿਮੇ ਚੱਕ ਜੇ, ਜ਼ਿਲ੍ਹਾ ਪਿੰਡ ਮਹਿਮਾ ਚੱਕ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਡੇਰਾ ਬਾਬਾ ਨਾਨਕ।
ਜ਼ਿਲ੍ਹਾ ਗੁਰਦਾਸਪੁਰ। ਤੇ ਓਕੇ, ਧੰਨਵਾਦ ਭਰਾ ਦਾ ਬਹੁਤ ਬਹੁਤ ਗੱਲ ਕਰਨ ਲਈ।
ਓਕੇ ਭਾਜੀ।
ਤੇ ਆਹ ਸੁਣ ਲਈ ਆ ਤੁਸੀਂ ਮੇਰੇ ਭਰਾ ਦੀ ਗੱਲ। ਇਦਾਂ ਭਰਾ ਜਿਹੜੇ ਇਦਾਂ ਖੜਿਆ ਕਰੋ ਯਾਰ ਨਾਲ, ਜਦੋਂ ਕੰਮ ਹੁੰਦਾ ਨਾ, ਕੰਮ ਜਦੋਂ ਆਪਾਂ ਕਰ ਦਿੰਦੇ ਆ ਹਨਾ, ਇਹ ਕੰਮ ਕੀਤਾ ਹੋਇਆ ਵਾ, ਅੜਿਆ ਕੰਮ ਨਿਕਲਿਆ, ਇੱਕ ਅੜਿਆ ਕੰਮ ਨਿਕਲਿਆ, ਅੱਜ ਨਿਕਲਿਆ ਤੇ ਅੱਜ ਭਰਾ ਕਿੱਦਾਂ ਤੁਹਾਡੇ ਸਾਹਮਣੇ ਖੜੇ ਨੇ। ਇਦਾਂ ਖੜਨਾ ਸਿੱਖੋ ਯਾਰ ਤੁਸੀਂ ਵੀ, ਜੇ ਕੋਈ ਕਰਦਾ ਨਾ ਉਹਦੇ ਨਾਲ ਖੜਨਾ ਵੀ ਚਾਹੀਦਾ ਵਾ। ਤੇ ਮੈਨੂੰ ਬੜੀ ਖੁਸ਼ੀ ਹੋਈ ਹੈ ਕਿ ਆ ਭਰਾ ਨੇ ਜਿਵੇਂ ਗੱਲ ਕੀਤੀ ਆ ਤੇ ਇੱਕ ਠੋਕ ਕੇ ਨਾਲ ਖੜ ਗਏ ਆ, ਬੜਾ ਵਧੀਆ ਲੱਗਾ ਵਾ। ਤੇ ਇਹ ਹੀ ਗਾਂ ਢਾਈ ਸਾਲ ਤੋਂ ਚੱਲਦਾ ਆਉਣ ਡਿਆ ਕੰਮ, ਅਣਗਿਣਤੀ ਹੀ ਗਿਣਤੀ ਕੋਈ ਨਹੀਂ ਸੀ ਇਹਦੀ ਕਿ ਕਿੰਨੀ ਕੁ ਵਾਰੀ ਬਣੀ ਬੁਣੀ ਆ। ਤੇ ਬਾਕੀ ਇੰਜੈਕਸ਼ਨ ਕੀ, ਸਾਰੀ ਸੇਵਾ ਪ੍ਰੋਪਰ ਹੀ ਭਰਾਵਾਂ ਦੀ, ਇਹਨਾਂ ਦੀ ਕੋਈ ਮਤਲਬ ਕਮੀ ਪੇਸ਼ੀ ਨਹੀਂ ਸੀ। ਤੇ ਸਾਡੇ ਹੱਥੋਂ ਕਿਵੇਂ ਬਣ ਗਈ ਆ ਇਹ ਹੁਣ ਉਹ ਸਾਡੇ ਕੋਲ ਕਰਾਈ ਕੁਰੀ ਜਾਂਦਾ। ਕਰੋ ਗੱਲ ਤੁਸੀਂ ਜੋ ਕਰਨੀ ਗੱਲ।
ਇੱਕ ਭਾਜੀ ਹੋਰ ਬੇਨਤੀ ਜੇ ਵੇਖਣ ਵਾਲੇ ਚੈਨਲਾਂ ਨੂੰ, ਇਹ ਡਾਕਟਰ ਸਾਹਿਬ ਨੂੰ ਕੋਈ ਲਾਲਚ ਨਹੀਂ ਜੇ। ਅਸੀਂ ਕਹੀਏ ਵੀ ਇਹ ਵੀਡੀਓ ਬਣਾਈ ਇਹਨੇ ਸਾਡੇ ਨਾਲ ਦੋ ਹਜ਼ਾਰ ਲੈ ਲਿਆ, ਤਿੰਨ ਹਜ਼ਾਰ ਲੈ ਲਿਆ, ਜੋ ਟੀਕੇ ਦਾ ਰੇਟ ਆ ਇਹਨੇ ਉਹ ਪੈਸੇ ਲਏ ਜੇ, ਜੋ ਨਾਰਮਲੀ ਰੇਟ ਹੈ ਉਹੀ ਪੈਸੇ ਲਏ ਆ।
ਜੋ ਨਾਰਮਲੀ ਇੱਕ ਰੇਟ ਉਹੀ ਚੱਲਿਆ ਨਾ।
ਮਤਲਬ ਕਿਸੇ ਵੇਲੇ ਕੋਈ ਕਰਦੇ ਨਾ ਡਾਕਟਰ ਵੀ ਆਪਾਂ ਗਾਈ ਬਣਾ ਦਈਏ, ਇੰਨੇ ਪੈਸੇ ਲੈਣੇ ਆ, ਇਹ ਵੀ ਕੋਈ ਲਾਲਚ ਨਹੀਂ ਜੇ।
ਹੂੰ ਇਸ ਸਹੀ ਗੱਲ ਹੈ।
ਦੋ ਟੀਕੇ ਲਾਏ, ਜੋ ਟੀਕੇ ਦੀ ਸੇਵਾ ਬਣਦੀ ਉਹ ਨਾਰਮਲ ਪੈਸੇ ਲਏ ਆ, ਕੋਈ ਪੈਸਾ ਸਾਡੇ ਕੋਲ ਵੱਧ ਨਹੀਂ ਲਿਆ, ਕੋਈ ਐਕਸਟਰਾ ਚਾਰਜ ਨਹੀਂ।
ਲਓ ਜੀ ਲਓ, ਬਹੁਤ ਬਹੁਤ ਧੰਨਵਾਦ ਭਰਾ ਦਾ। ਸੁਣ ਲਈ ਤੁਸੀਂ ਗੱਲ ਆ ਕੇ ਆਪਣੀ ਫੀਸ ਫੂਸ ਵੀ ਨਹੀਂ ਭਰਾਵੋ, ਇਦਾਂ ਨੋਰਮਲ ਤਰੀਕੇ ਨਾਲ ਹੀ ਚੱਲੀਦਾ ਵਾ ਕਿ ਜਿਵੇਂ ਆਪਣੇ ਸਾਰੇ ਡਾਕਟਰ ਵੀਰ ਭਰਾ ਚੱਲਦੇ ਨੇ, ਕੋਈ ਫੀਸ ਫੂਸ ਨਹੀਂ। ਜੇ ਉਹਨੇ ਫੀਸਾਂ ਤੇ ਰੱਖਿਆ ਹੁੰਦਾ ਤੇ ਫਿਰ ਸ਼ਾਇਦ ਆ ਸਾਡੇ ਹੱਥੋਂ ਆਹ ਕੰਮ ਨਾ ਕਰਵਾਉਂਦਾ। ਤੇ ਇੱਕ ਵਧੀਆ ਨੀਤ ਨਾਲ, ਸੱਚੀ ਨੀਤ ਨਾਲ, ਚੰਗੇ ਸੋਚ ਲੈ ਕੇ ਚੱਲੀਦਾ ਵਾ, ਉਹਦਾ ਨਾਂ ਲੈ ਕੇ ਚੱਲੀਦਾ ਵਾ, ਤਾਂ ਇਹ ਕੰਮ ਹੁੰਦੇ ਨੇ। ਤੇ ਬਾਕੀ ਧੰਨਵਾਦ ਆ ਭਰਾਵਾਂ ਦਾ। ਪਿੰਡ ਆ ਮੇਮੇ ਚੱਕ ਤੇ ਜ਼ਿਲ੍ਹਾ ਵਾ ਗੁਰਦਾਸਪੁਰ। ਬਾਕੀ ਮੇਰੇ ਭਰਾ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟਾਂ 'ਚ ਕੀ ਕਹਿਣਾ ਚਾਹੁੰਦੇ ਹੋ ਜ਼ਰੂਰ ਕਿਹੋ। ਓਕੇ ਜੀ, ਧੰਨਵਾਦ ਸਾਰਿਆਂ ਦਾ, ਸਤਿ ਸ੍ਰੀ ਅਕਾਲ।